ਸਾਡਾ ਪੰਨੂ ਨੂੰ ਮੂੰਹ ਤੋੜਵਾਂ ਜਵਾਬ ਹੈ। ਪੰਨੂ, ਜੇ ਤੇਰੇ 'ਚ ਇੱਕ ਪਿਓ ਦੀ ਔਲਾਦ ਹੈ ਜਾਂ ਇੱਕ ਪਿਓ ਦਾ ਪੁੱਤ ਹੈ, ਤੇ ਤੂੰ ਭਾਰਤ ਵਿੱਚ ਆ ਕੇ ਇਹ ਗੱਲ ਕਹਿ। ਜੇ ਤੇਰੇ ਮੂੰਹ 'ਚੋਂ ਤੇਰੀ ਜੀਭ ਨਾ ਸਨਾਤਨੀਆਂ ਨੇ ਖਿੱਚ ਲਈ, ਤੇ ਫੇਰ ਤੂੰ ਸ਼ਿਵ ਸੈਨਿਕ ਨਾ ਕਹੀਂ, ਹਿੰਦੂ ਸਨਾਤਨੀ ਨਾ ਕਹੀਂ। ਪ੍ਰਭੂ ਸ਼੍ਰੀ ਰਾਮ ਮੰਦਰ, ਉਸ ਬਾਰੇ ਤੂੰ ਐਸੀ ਟੁੱਚੀ ਹਰਕਤ ਕੀਤੀ ਹੈ, ਧਮਕੀ ਦਿੱਤੀ ਹੈ ਬੰਬ ਨਾਲ ਉਡਾਉਣ ਦੀ। ਇਹ ਆਪਣੇ ਖਾਬੋ ਖਿਆਲ 'ਚ ਵੀ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਰ ਦੇ ਆਲੇ ਦੁਆਲੇ ਤਾਂ ਛੱਡ, ਤੂੰ ਭਾਰਤ 'ਚ ਵੀ ਵੜ ਕੇ ਇੱਕ ਵਾਰੀ ਦਿਖਾਤਾ ਤੇ ਤੇਰਾ ਉਹ ਹਸ਼ਰ ਸਨਾਤਨੀਆਂ ਨੇ ਕਰਨਾ ਹੈ, ਜੋ ਤੂੰ ਹਰਕਤ ਕਰ ਦਿੱਤੀ ਹੈ ਸਾਡੇ ਮੰਦਰ ਉਡਾਉਣ ਦੀ, ਤੂੰ ਜਿਹੜੀ ਧਮਕੀ ਦੇ।
We will shake the very foundations of Ayodhya, the birthplace of the violent Hindutva ideology.
Khalistani आतंकी और सिख फॉर जस्टिस के चीफ गुरपतवंत सिंह पन्नू ने एक नया वीडियो जारी करके अयोध्या में राम मंदिर को बम से उड़ाने की धमकी दी है। पन्नू ने कहा,
Now we are going to shake the very foundations of your Ayodhya, the birthplace of India's Hindutva ideology since 1992. We will shake the very foundations of Ayodhya, the birthplace of the violent Hindutva ideology. Supporters of Hindu Sabha Mandir who raised slogans, "Ghar mein ghus ke marenge," and attacked pro-Khalistan rally. You are the offsprings of 1984 death squads who committed Sikh genocide. If we see any Indo-Canadian holding or raising an Indian Tiranga in Canada.
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ ਦੋਸਤੋ, ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਇੱਕ ਬੜੇ ਵਿਸ਼ੇਸ਼ ਮੁੱਦੇ ਤੇ ਗੱਲ ਕਰਨੀ ਹੈ। ਮੁੱਦਾ ਹੈ ਦੇਸ਼ ਦਾ ਅੱਤਵਾਦੀ, ਜਿਹੜਾ ਹਮੇਸ਼ਾ ਪੰਜਾਬ ਦੇ ਵਿੱਚ ਦੰਗੇ ਫੈਲਾਉਣ ਦੀ ਕੋਸ਼ਿਸ਼ ਕਰਦਾ ਹੈ, ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦਾ ਹੈ, ਗੁਰਪਤਵੰਤ ਸਿੰਘ ਪੰਨੂ, ਜੋ ਖਾਲਿਸਤਾਨੀ ਕੱਟੜਪੰਥੀ ਵਿਚਾਰਧਾਰਾ ਜਿਹਦੀ, ਔਰ ਅੱਜ ਉਹਦੀ ਸੋਸ਼ਲ ਮੀਡੀਆ ਤੇ ਲਗਾਤਾਰ ਉਹਦੀ ਵੀਡੀਓ ਵਾਇਰਲ ਹੋ ਰਹੀ ਹੈ। ਪਹਿਲੇ ਤਾਂ ਤੁਹਾਨੂੰ ਵੀਡੀਓ ਦਿਖਾਈਏ।
We will shake the very foundations of Ayodhya, the birthplace of the violent Hindutva ideology.
Khalistani आतंकी और सिख फॉर जस्टिस के चीफ गुरपतवंत सिंह पन्नू ने एक नया वीडियो जारी करके अयोध्या में राम मंदिर को बम से उड़ाने की धमकी दी है। पन्नू ने कहा,
Now we are going to shake the
ਇਹ ਮਾੜੀ ਸੋਚ ਦਾ ਵਿਅਕਤੀ ਜੋ ਹਮੇਸ਼ਾ ਹੀ ਪੰਜਾਬ ਦੇ ਵਿੱਚ ਦੰਗੇ ਫੈਲਾਉਣ ਦੀ ਕੋਸ਼ਿਸ਼ ਕਰਦਾ ਹੈ, ਹਿੰਦੂ ਲੀਡਰਾਂ ਨੂੰ ਮਰਾਉਣ ਦੀ ਕੋਸ਼ਿਸ਼ ਕਰਦਾ ਹੈ, ਔਰ ਅੱਜ ਇਹਨੇ ਜਿਹੜੀ ਵੀਡੀਓ ਇੱਕ ਵਾਇਰਲ ਕੀਤੀ ਹੈ, ਜੋ ਕਿ ਕਰੋੜਾਂ ਸਨਾਤਨੀਆਂ ਦੀ ਆਸਥਾ ਦਾ ਕੇਂਦਰ ਪ੍ਰਭੂ ਸ਼੍ਰੀ ਰਾਮ ਜੀ ਦਾ ਅਯੋਧਿਆ 'ਚ ਮੰਦਿਰ ਹੈ, ਜੋ ਕਿ 500 ਸਾਲਾਂ ਬਾਅਦ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਵਿੱਚ ਆਪਣੇ ਵਿਰਾਜਮਾਨ ਹੋਏ ਹੈ, ਔਰ ਇਹਦੀ ਇੱਕ ਟੁੱਚੀ ਹਰਕਤ, ਟੁੱਚੀ ਜਿਹੀ ਧਮਕੀ ਦੇ ਕੇ ਇਹ ਮੰਦਰ ਉਡਾਉਣ ਦੀ ਗੱਲ ਕਰਦਾ ਹੈ। ਸਾਡਾ ਪੰਨੂ ਨੂੰ ਮੂੰਹ ਤੋੜਵਾਂ ਜਵਾਬ ਹੈ। ਪੰਨੂ, ਜੇ ਤੇਰੇ 'ਚ ਇੱਕ ਪਿਓ ਦੀ ਔਲਾਦ ਹੈ ਜਾਂ ਇੱਕ ਪਿਓ ਦਾ ਪੁੱਤ ਹੈ, ਤੇ ਤੂੰ ਭਾਰਤ ਵਿੱਚ ਆ ਕੇ ਇਹ ਗੱਲ ਕਹਿ। ਜੇ ਤੇਰੇ ਮੂੰਹ 'ਚੋਂ ਤੇਰੀ ਜੀਭ ਨਾ ਸਨਾਤਨੀਆਂ ਨੇ ਖਿੱਚ ਲਈ, ਤੇ ਫਿਰ ਤੂੰ ਸ਼ਿਵ ਸੈਨਿਕ ਨਾ ਕਹੀਂ, ਹਿੰਦੂ ਸਨਾਤਨੀ ਨਾ ਕਹੀਂ, ਕਿਉਂਕਿ ਸਾਡਾ ਜਿਹੜਾ ਆਸਥਾ ਦਾ ਕੇਂਦਰ ਹੈ ਪ੍ਰਭੂ ਸ਼੍ਰੀ ਰਾਮ ਮੰਦਿਰ, ਉਸ ਬਾਰੇ ਤੂੰ ਐਸੀ ਟੁੱਚੀ ਹਰਕਤ ਕੀਤੀ ਹੈ, ਧਮਕੀ ਦਿੱਤੀ ਹੈ ਬੰਬ ਨਾਲ ਉਡਾਉਣ ਦੀ। ਇਹ ਆਪਣੇ ਖਾਬੋ ਖਿਆਲ 'ਚ ਵੀ ਉਡਾ ਦੀਂ ਕਿ ਤੂੰ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਆਲੇ ਦੁਆਲੇ ਤਾਂ ਛੱਡ, ਤੂੰ ਭਾਰਤ 'ਚ ਵੀ ਵੜ ਕੇ ਇੱਕ ਵਾਰੀ ਦਿਖਾਤਾ ਤੇ ਤੇਰਾ ਉਹ ਹਸ਼ਰ ਸਨਾਤਨੀਆਂ ਨੇ ਕਰਨਾ ਹੈ, ਜੋ ਤੂੰ ਹਰਕਤ ਕਰ ਦਿੱਤੀ ਹੈ ਸਾਡੇ ਮੰਦਿਰ ਉਡਾਉਣ ਦੀ, ਤੂੰ ਜਿਹੜੀ ਧਮਕੀ ਦੇਤੀ ਹੈ ਔਰ ਤੂੰ ਹਿੰਦੂਆਂ ਨੂੰ ਜਿਹੜੀ ਧਮਕੀ ਦਿੱਤੀ ਹੈ ਹਿੰਸਾ ਕਰਾਉਣ ਦੀ ਜਾਂ ਹਿੰਦੂਆਂ ਦੀ ਵਿਚਾਰਧਾਰਾ ਨੂੰ ਖਤਮ ਕਰਨ ਦੀ। ਦੇਖ, ਹਿੰਦੂਆਂ ਦੀ ਜਿਹੜੀ ਵਿਚਾਰਧਾਰਾ ਹੈ, ਸਨਾਤਨੀਆਂ ਦੀ ਜਿਹੜੀ ਵਿਚਾਰਧਾਰਾ ਹੈ, ਉਹ ਹਮੇਸ਼ਾ ਪਿਆਰ ਮੁਹੱਬਤ ਦੀ ਔਰ ਭਾਈਚਾਰੇ ਦੀ ਵਿਚਾਰਧਾਰਾ ਹੈ। ਲੇਕਿਨ ਤੇਰੇ ਵਰਗੇ ਕੁਝ ਟੁੱਚੇ ਜਿਹੇ ਇਨਸਾਨ ਜਿਹੜੇ ਦੇਸ਼ ਵਿਰੋਧੀ ਹੈ, ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੈ, ਪੰਜਾਬ ਦੇ ਵਿੱਚ ਅੱਤਵਾਦ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਹਿੰਦੂ ਸਿੱਖਾਂ 'ਚ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਆ, ਤੇਰੀ ਜਿਹੜੇ ਆ ਮਨਸੂਬੇ ਆ ਕਦੀ ਕਾਮਯਾਬ ਨਹੀਂ ਹੋਣੇ। ਜੇ ਇੱਕ ਪਿਓ ਦੀ ਔਲਾਦ ਹੈ ਤੇ ਭਾਰਤ 'ਚ ਆ ਕੇ ਆ ਗੱਲ ਕਹਿ, ਤੇਰੇ ਮੂੰਹ 'ਚੋਂ ਤੇਰੀ ਜੀਭ ਨਾ ਕੱਢ ਦਿੱਤੀ ਗਈ ਤੇ ਸਾਨੂੰ ਸ਼ਿਵ ਸੈਨਿਕ ਨਾ ਆਖੀਂ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।